ਪਰਿਵਾਰ ਨੂੰ ਸਮਾਂ ਦੇਣਾ ਬਹੁਤ ਹੀ ਜ਼ਰੂਰੀ ਹੈ। ਜੇ ਤੁਸੀਂ ਆਪਣੇ ਪਰਿਵਾਰ ਨੂੰ ਸਮਾਂ ਦਿੰਦੇ ਹੋ, ਉਹਨਾਂ ਦੇ ਨਾਲ ਡਿਸਕਸ ਕਰਦੇ ਹੋ, ਤਾਂ ਤੁਹਾਡਾ ਸਟ੍ਰੈਸ ਆਲਰੇਡੀ ਪੰਜਾਹ ਪਰਸੈਂਟ ਘੱਟ ਹੋ ਜਾਂਦਾ ਹੈ। ਤੁਸੀਂ ਆਪਣੇ ਪਰਿਵਾਰ ਦੇ ਨਾਲ ਹਲਕਾ ਫੁਲਕਾ ਟਾਈਮ ਜ਼ਰੂਰ ਬਿਤਾਓ। ਇਸ ਦੇ ਨਾਲ ਨਾਲ ਛੋਟੀਆਂ ਗੇਮਸ ਜੋ ਤੁਸੀਂ ਆਪਣੇ ਬੈੱਡਰੂਮ 'ਚ ਜਾਂ ਆਪਣੇ ਡਰਾਇੰਗ ਰੂਮ 'ਚ ਬੈਠ ਕੇ ਖੇਡ ਸਕਦੇ ਹੋ, ਉਹ ਸਮਾਂ ਬਿਤਾਉਣ ਦੇ ਨਾਲ ਨਾਲ ਉਹਨਾਂ ਨੂੰ ਇੰਜੋਏ ਵੀ ਕਰੋ। ਇਸ ਲਈ ਕੋਸ਼ਿਸ਼ ਕਰੋ ਕਿ ਤੁਸੀਂ ਵੀ ਆਪਣੇ ਲਾਈਫ ਪਾਰਟਨਰ ਦੇ ਹਰ ਇੱਕ ਦੁੱਖ ਸੁੱਖ ਦਾ ਖਿਆਲ ਰੱਖੋ। ਆਪਣੇ ਸਾਥੀ ਦੇ ਨਾਲ ਵੱਧ ਤੋਂ ਵੱਧ ਸਮਾਂ ਬਿਤਾਉਣ ਦੇ ਲਈ ਪਲੈਨਿੰਗ ਕਰੋ, ਉਹਨਾਂ ਨੂੰ ਘੁਮਾਉਣ ਲੈ ਕੇ ਜਾਓ, ਉਹਨਾਂ ਦੇ ਨਾਲ ਡਿਨਰ ਕਰੋ, ਉਹਨਾਂ ਦੀ ਰੁਚੀਆਂ ਦੇ ਅਕੋਰਡਿੰਗ ਉਹਨਾਂ ਦੀ ਪਸੰਦ ਤੇ ਨਾਪਸੰਦ ਦਾ ਜ਼ਰੂਰ ਖਿਆਲ ਰੱਖੋ। ਅੱਜ ਦੀ ਭੱਜ ਦੌੜ ਤੇ ਕੰਪੀਟੀਸ਼ਨ ਭਰੀ ਜ਼ਿੰਦਗੀ ਵਿੱਚ ਸਾਨੂੰ ਕਈ ਵਾਰ ਇਹ ਹੀ ਨਹੀਂ ਪਤਾ ਚੱਲਦਾ ਕਿ ਅਸੀਂ ਸਕਸੈਸ ਦੇ ਪਿੱਛੇ ਭੱਜਦੇ ਭੱਜਦੇ ਆਪਣੇ ਬਹੁਤ ਹੀ ਅਹਿਮ ਰਿਸ਼ਤਿਆਂ ਤੋਂ ਹਾਰ ਬੈਠਦੇ ਹਾਂ ਅਤੇ ਜਦੋਂ ਤੱਕ ਸਾਨੂੰ ਇਸ ਚੀਜ਼ ਦਾ ਅਹਿਸਾਸ ਹੁੰਦਾ ਤਾਂ ਬਹੁਤ ਹੀ ਦੇਰ ਹੋ ਜਾਂਦੀ। ਸਾਡੇ ਰਿਸ਼ਤੇ ਕਿਤੇ ਨਾ ਕਿਤੇ ਬਿਖਰ ਜਾਂਦੇ ਨੇ ਤੇ ਜਿਹੜੀ ਅਸੀਂ ਐਨਰਜੀ ਆਪਣੇ ਬਿਜ਼ਨਸ ਤੇ, ਆਪਣੀ ਸਕਸੈਸ ਤੇ ਲਗਾਈ ਹੁੰਦੀ ਹੈ, ਉਹ ਸਾਨੂੰ ਕਿਤੇ ਨਾ ਕਿਤੇ ਵੇਸਟ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਹ ਤਾਂ ਉਹੀ ਕੰਮ ਹੋ ਗਿਆ ਕਿ ਬੰਦਾ ਸਕਸੈਸ ਦੇ ਪਿੱਛੇ, ਪੈਸਿਆਂ ਦੇ ਪਿੱਛੇ ਆਪਣੀ ਸਿਹਤ ਤੇ ਰਿਸ਼ਤੇਦਾਰੀ ਗਵਾ ਬੈਠਦਾ। ਇਸ ਸਭ ਤੋਂ ਬਚਣ ਦੇ ਲਈ ਸਾਨੂੰ ਪ੍ਰੋਫੈਸ਼ਨਲ ਗਰੋਥ ਦੇ ਨਾਲ ਨਾਲ ਪਰਸਨਲ ਲਾਈਫ ਤੇ ਵੀ ਧਿਆਨ ਦੇਣਾ ਚਾਹੀਦਾ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਕੈਰੀਅਰ ਨੂੰ ਸਕਸੈਸਫੁਲ ਕਰਨ ਦੇ ਲਈ ਅੱਜ ਮੈਂ ਵੱਖਰੇ ਵਿਸ਼ੇ ਤੇ ਵੀਡੀਓ ਬਣਾਉਣ ਜਾ ਰਿਹਾ ਹਾਂ, ਉਹ ਹੈ ਰਿਲੇਸ਼ਨਸ਼ਿਪ ਵੈਲਿਊ। ਕਿਸੇ ਵੀ ਖੁਸ਼ੀ ਦੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਤੁਹਾਡੇ ਪਰਿਵਾਰ ਦੇ ਨਾਲ ਰਿਸ਼ਤੇ। ਦੋਸਤੋ, ਤੁਸੀਂ ਇੱਕ ਗੱਲ ਜ਼ਰੂਰ ਨੋਟ ਕੀਤੀ ਹੋਏਗੀ ਕਿ ਜਦੋਂ ਤੁਸੀਂ ਖੁਸ਼ ਹੁੰਦੇ ਹੋ ਤਾਂ ਤੁਸੀਂ ਆਪਣਾ ਕੰਮ ਧਿਆਨ ਦੇ ਨਾਲ ਕਰਦੇ ਹੋ, ਪੂਰੀ ਐਨਰਜੀ ਦੇ ਨਾਲ ਕਰਦੇ ਹੋ ਔਰ ਤੁਹਾਡਾ ਬਿਜ਼ਨਸ ਦਾ ਜੌਬ ਦੇ ਵਿੱਚ ਬਹੁਤ ਹੀ ਤੁਸੀਂ ਪ੍ਰੋਡਕਟਿਵਿਟੀ ਦੇ ਨਾਲ ਕੰਮ ਕਰਦੇ ਹੋ। ਜਿਸ ਦਿਨ ਤੁਸੀਂ ਆਪ ਖੁਸ਼ ਹੁੰਦੇ ਹੋ, ਤੁਹਾਡੇ ਬਿਜ਼ਨਸ ਦੇ ਪਾਰਟਨਰਸ, ਤੁਹਾਡੇ ਬੌਸ ਔਰ ਸਾਰੇ ਦੇ ਸਾਰੇ ਤੁਹਾਨੂੰ ਐਵੇਂ ਲੱਗਦਾ ਕਿ ਸਾਰੇ ਹੀ ਖੁਸ਼ ਨੇ। ਜਦੋਂ ਸਾਰੇ ਤੁਹਾਡੇ ਕੋਲ ਖੁਸ਼ ਹੁੰਦੇ ਨੇ ਤੇ ਤੁਸੀਂ ਕੰਮ ਵੀ ਜ਼ਿਆਦਾ ਮਨ ਲਗਾ ਕੇ ਕਰਦੇ ਹੋ, ਪੂਰੀ ਐਨਰਜੀ ਦੇ ਨਾਲ ਕਰਦੇ ਹੋ ਤੇ ਤੁਸੀਂ ਬਿਜ਼ਨਸ ਦੇ ਵਿੱਚ, ਆਪਣੀ ਜੌਬ ਦੇ ਵਿੱਚ ਸਕਸੈਸ ਲੈਂਦੇ ਹੋ। ਆ ਹੁਣ ਇੱਕ ਇੱਕ ਕਰਕੇ ਮੈਂ ਤੁਹਾਡੇ ਨਾਲ ਉਹ ਨੁਕਤੇ ਸ਼ੇਅਰ ਕਰਦਾ ਹਾਂ ਜਿਸ ਦੇ ਨਾਲ ਤੁਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਖੁਸ਼ ਰਹਿ ਸਕਦੇ ਹੋ, ਗਰੋਥ ਲੈ ਸਕਦੇ ਹੋ। ਪਰਿਵਾਰ ਨੂੰ ਸਮਾਂ ਦੇਣਾ ਬਹੁਤ ਹੀ ਜ਼ਰੂਰੀ ਹੈ। ਜੇ ਤੁਸੀਂ ਆਪਣੇ ਪਰਿਵਾਰ ਨੂੰ ਸਮਾਂ ਦਿੰਦੇ ਹੋ, ਉਹਨਾਂ ਦੇ ਨਾਲ ਡਿਸਕਸ ਕਰਦੇ ਹੋ, ਤਾਂ ਤੁਹਾਡਾ ਸਟ੍ਰੈਸ ਆਲਰੇਡੀ ਪੰਜਾਹ ਪਰਸੈਂਟ ਘੱਟ ਹੋ ਜਾਂਦਾ ਹੈ। ਇਸ ਲਈ ਕਦੇ ਵੀ ਆਪਣੇ ਪਰਿਵਾਰ ਤੋਂ ਕੁਝ ਛੁਪਾਓ ਨਾ, ਸਗੋਂ ਆਪਣੇ ਲਾਈਫ ਪਾਰਟਨਰ, ਆਪਣੇ ਮਾਂ-ਬਾਪ, ਭੈਣ ਭਰਾ ਤੇ ਬੱਚਿਆਂ ਦੇ ਨਾਲ ਕੁਝ ਫਰੂਟਫੁਲ ਸਮਾਂ ਜ਼ਰੂਰ ਬਿਤਾਓ। ਦੋਸਤੋ, ਪਰਿਵਾਰ ਦਾ ਹਰ ਇੱਕ ਮੈਂਬਰ ਤੁਹਾਡੇ ਜੀਵਨ ਦਾ ਇੱਕ ਬਹੁਤ ਹੀ ਅਹਿਮ ਹਿੱਸਾ ਹੈ। ਇਸ ਲਈ ਸਭ ਨੂੰ ਬਰਾਬਰ ਦਾ ਸਮਾਂ ਦਿਓ ਤੇ ਸਭ ਦੀਆਂ ਗੱਲਾਂ ਜ਼ਰੂਰ ਸੁਣੋ। ਤੁਸੀਂ ਆਪਣੇ ਪਰਿਵਾਰ ਦੇ ਨਾਲ ਹਲਕਾ ਫੁਲਕਾ ਟਾਈਮ ਜ਼ਰੂਰ ਬਿਤਾਓ। ਇਸ ਦੇ ਨਾਲ ਨਾਲ ਛੋਟੀਆਂ ਗੇਮਸ ਜੋ ਤੁਸੀਂ ਆਪਣੇ ਬੈੱਡਰੂਮ 'ਚ ਜਾਂ ਆਪਣੇ ਡਰਾਇੰਗ ਰੂਮ 'ਚ ਬੈਠ ਕੇ ਖੇਡ ਸਕਦੇ ਹੋ, ਉਹ ਸਮਾਂ ਬਿਤਾਉਣ ਦੇ ਨਾਲ ਨਾਲ ਉਹਨਾਂ ਨੂੰ ਇੰਜੋਏ ਵੀ ਕਰੋ। ਇਸ ਦੇ ਨਾਲ ਨਾਲ ਤੁਸੀਂ ਇਹ ਵੀ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਪਰਿਵਾਰ ਨੂੰ ਸਮਾਂ ਦੇ ਕੇ ਉਹਨਾਂ ਨੂੰ ਕਿਤੇ ਬਾਹਰ ਘੁਮਾਉਣ ਦੇ ਲਈ ਲੈ ਕੇ ਜਾਓ ਤਾਂ ਕਿ ਉਹ ਵੀ ਖੁਸ਼ ਰਹਿਣ ਔਰ ਤੁਸੀਂ ਵੀ ਖੁਸ਼ ਰਹੋ, ਤੁਸੀਂ ਆਪਣੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਵੀ ਆਪਣੇ ਆਪ ਨੂੰ ਖੁਸ਼ ਰੱਖ ਸਕੋ। ਇਹ ਸਭ ਕੁਝ ਕਰਨ ਦੇ ਲਈ ਟਾਈਮ ਮੈਨੇਜਮੈਂਟ ਬਹੁਤ ਜ਼ਰੂਰੀ ਹੈ ਔਰ ਆਪਣੇ ਟਾਈਮ ਨੂੰ ਮੈਨੇਜ ਕਰਨਾ ਜ਼ਰੂਰ ਸਿੱਖੋ। ਸਾਡਾ ਅਗਲਾ ਇੰਪੋਰਟੈਂਟ ਰਿਸ਼ਤਾ ਆਉਂਦਾ ਹੈ ਲਾਈਫ ਪਾਰਟਨਰ। ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪਰਿਵਾਰ ਦਾ ਹਰ ਇੱਕ ਮੈਂਬਰ ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ।
ਉਸ ਦੇ ਨਾਲ ਨਾਲ ਸਾਡਾ ਜਿਹੜਾ ਲਾਈਫ ਪਾਰਟਨਰ ਹੈ, ਉਹ ਸਾਡੇ ਨਾਲ ਹਮੇਸ਼ਾ ਦੁੱਖ ਹੋਵੇ, ਸੁੱਖ ਹੋਵੇ, ਹਮੇਸ਼ਾ ਸਾਡੇ ਨਾਲ ਖੜਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਤੁਸੀਂ ਵੀ ਆਪਣੇ ਲਾਈਫ ਪਾਰਟਨਰ ਦੇ ਹਰ ਇੱਕ ਦੁੱਖ ਸੁੱਖ ਦਾ ਖਿਆਲ ਰੱਖੋ। ਆਪਣੇ ਸਾਥੀ ਦੇ ਸ਼ੌਂਕਾਂ ਤੇ ਰੁਚੀਆਂ ਨੂੰ ਜਾਣੋ, ਜਿਸ ਚੀਜ਼ ਦੇ ਨਾਲ ਉਹਨੂੰ ਖੁਸ਼ੀ ਮਿਲਦੀ ਹੈ ਉਹਦਾ ਪਤਾ ਕਰੋ ਔਰ ਕੋਸ਼ਿਸ਼ ਕਰੋ ਕਿ ਉਸ ਚੀਜ਼ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਰੋ। ਆਪਣੇ ਸਾਥੀ ਦੇ ਨਾਲ ਵੱਧ ਤੋਂ ਵੱਧ ਸਮਾਂ ਬਿਤਾਉਣ ਦੇ ਲਈ ਪਲੈਨਿੰਗ ਕਰੋ, ਉਹਨਾਂ ਨੂੰ ਘੁਮਾਉਣ ਲੈ ਕੇ ਜਾਓ, ਉਹਨਾਂ ਦੇ ਨਾਲ ਡਿਨਰ ਕਰੋ, ਉਹਨਾਂ ਦੀ ਰੁਚੀਆਂ ਦੇ ਅਕੋਰਡਿੰਗ ਉਹਨਾਂ ਦੀ ਪਸੰਦ ਤੇ ਨਾਪਸੰਦ ਦਾ ਜ਼ਰੂਰ ਖਿਆਲ ਰੱਖੋ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਤੁਹਾਡੇ ਰਿਸ਼ਤੇ ਨੂੰ ਮਜ਼ਬੂਤ ਕਰਨਗੀਆਂ ਔਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੇਣਗੀਆਂ। ਇਸ ਤੋਂ ਅਗਲਾ ਰਿਸ਼ਤਾ ਆਉਂਦਾ ਹੈ ਆਪਣੇ ਬੱਚੇ। ਆਪਣੇ ਪਰਿਵਾਰ ਤੇ ਜੀਵਨ ਸਾਥੀ ਤੋਂ ਇਲਾਵਾ ਆਪਣੇ ਬੱਚਿਆਂ ਨੂੰ ਵੀ ਸਮਾਂ ਦੇਣਾ ਬਹੁਤ ਹੀ ਜ਼ਰੂਰੀ ਹੈ। ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਬੱਚਿਆਂ ਦਾ ਸਕੂਲ ਜਾਂ ਕਾਲਜ ਕਿੱਦਾਂ ਦਾ ਰਿਹਾ, ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਤੇ ਨਾਲ ਦੀ ਨਾਲ ਇਹ ਵੀ ਜਾਣਨ ਦੀ ਕੋਸ਼ਿਸ਼ ਕਰੋ ਕਿ ਤੁਹਾਡੇ ਬੱਚੇ ਫਿਊਚਰ ਨੂੰ ਲੈ ਕੇ ਕੀ ਸੋਚਦੇ। ਸਿਰਫ ਇੰਨਾ ਹੀ ਨਹੀਂ, ਸਗੋਂ ਗੱਲਾਂ-ਗੱਲਾਂ ਵਿੱਚ ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰੋ, ਉਹਨਾਂ ਨੂੰ ਆਪਣੇ ਰਿਸ਼ਤਿਆਂ ਬਾਰੇ ਦੱਸੋ, ਆਪਣੇ ਰਿਲੇਸ਼ਨਸ਼ਿਪ ਬਾਰੇ ਦੱਸੋ ਔਰ ਹੋਰ ਰਿਸ਼ਤੇ ਕਿਵੇਂ ਨਿਭਾਉਣੇ ਨੇ ਉਹਨਾਂ ਬਾਰੇ ਜ਼ਰੂਰ ਜਾਣਕਾਰੀ ਦਿਓ। ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰਨ ਦੀ ਕੋਸ਼ਿਸ਼ ਕਰੋ, ਪਿਆਰ-ਪਿਆਰ ਦੇ ਵਿੱਚ ਉਹਨਾਂ ਨੂੰ ਲਾਈਫ ਦੇ ਲੈਸਨ ਦਿਓ, ਜੋ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਦੇਣੇ ਬਹੁਤ ਜ਼ਰੂਰੀ ਨੇ। ਜੇ ਆਪਾਂ ਹਰ ਇੱਕ ਮੁੱਦੇ ਨੂੰ ਬੱਚਿਆਂ ਦੇ ਨਾਲ ਡਿਸਕਸ ਕਰਾਂਗੇ, ਅੱਜ ਕੱਲ੍ਹ ਦੇ ਬੱਚੇ ਜਿਹੜੇ ਜੈਨ ਜ਼ੀ ਜਨਰੇਸ਼ਨ ਦੇ ਨੇ, ਉਹ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਸੁਜੈਸਟ ਵੀ ਕਰਦੇ। ਆਪਣੇ ਬੱਚਿਆਂ ਨੂੰ ਡਰੱਗਸ ਤੇ ਸੈਕਸ ਐਜੂਕੇਸ਼ਨ ਵੀ ਜ਼ਰੂਰ ਦਿਓ ਤਾਂ ਕਿ ਉਹ ਗੁੱਡ ਟੱਚ, ਬੈਡ ਟੱਚ ਨੂੰ ਅੱਛੀ ਤਰ੍ਹਾਂ ਸਮਝ ਸਕਣ। ਇਸ ਨਾਲ ਬੱਚੇ ਤੁਹਾਡੇ ਹੋਰ ਵੀ ਨੇੜੇ ਆ ਜਾਣਗੇ, ਤੁਹਾਡੇ ਕੋਲੋਂ ਡਰਨ ਦੀ ਬਜਾਏ ਉਹ ਤੁਹਾਡੇ ਨਾਲ ਸਕੂਲ ਦੀਆਂ, ਕਾਲਜ ਦੀਆਂ, ਆਪਣੇ ਹੋਰ ਦੋਸਤਾਂ ਦੀਆਂ ਗੱਲਾਂ ਜ਼ਰੂਰ ਸ਼ੇਅਰ ਕਰਨਗੇ। ਜਿੰਨਾ ਤੁਸੀਂ ਬੱਚਿਆਂ ਦੇ ਨਾਲ ਜ਼ਿਆਦਾ ਘੁਲ ਮਿਲ ਕੇ ਰਹੋਗੇ, ਉਹਨਾਂ ਦੀ ਹਰ ਗੱਲ ਸਮਝੋਗੇ, ਉਹਨਾਂ ਨੂੰ ਚੀਜ਼ਾਂ ਸਮਝਾਓਗੇ, ਤੁਸੀਂ ਉਹਨਾਂ ਤੋਂ ਕਿਤੇ ਨਾ ਕਿਤੇ ਸੁਰਖਰੂ ਹੋ ਜਾਓਗੇ ਤੇ ਆਪਣੇ ਬਿਜ਼ਨਸ ਤੇ ਆਪਣੇ ਕੈਰੀਅਰ ਤੇ ਜ਼ਿਆਦਾ ਫੋਕਸ ਕਰ ਪਾਓਗੇ। ਦੋਸਤੋ, ਸਾਡਾ ਅਗਲਾ ਇੰਪੋਰਟੈਂਟ ਰਿਸ਼ਤਾ ਹੈ ਸਾਡੇ ਮਾਪੇ। ਦੋਸਤੋ, ਆਦਮੀ ਨੂੰ ਘਰ ਚਲਾਉਣ ਦੇ ਨਾਲ ਨਾਲ ਰਿਸ਼ਤਿਆਂ ਦਾ ਵੀ ਪੂਰਾ ਖਿਆਲ ਰੱਖਣਾ ਪੈਂਦਾ ਹੈ। ਇੱਕ ਆਦਮੀ ਦੀ ਸਮਝ ਹੀ ਘਰ ਨੂੰ ਜੋੜ ਕੇ ਰੱਖਦੀ ਹੈ, ਆਪਣੇ ਪਰਿਵਾਰ ਨੂੰ, ਆਪਣੇ ਭੈਣ ਭਰਾਵਾਂ ਨੂੰ ਇੱਕ ਜਗ੍ਹਾ ਜੋੜ ਕੇ ਰੱਖਦੀ ਹੈ। ਜੇ ਆਦਮੀ ਰਿਸ਼ਤਿਆਂ ਵਿੱਚ ਬੈਲੈਂਸ ਕਰਨਾ ਸਿੱਖ ਜਾਵੇ ਤਾਂ ਬਹੁਤ ਸਾਰੇ ਘਰਾਂ ਦੇ ਜਿਹੜੇ ਝਗੜੇ ਨੇ ਉਹ ਮੁੱਕ ਜਾਣਗੇ। ਇਸ ਲਈ ਵਿਆਹ ਤੋਂ ਬਾਅਦ ਆਦਮੀ ਦੀ ਜ਼ਿੰਮੇਵਾਰੀ ਡਬਲ ਹੋ ਜਾਂਦੀ ਹੈ। ਬੱਚਿਆਂ ਤੇ ਪਾਰਟਨਰ ਦੇ ਨਾਲ ਨਾਲ ਜੇ ਉਹ ਆਪਣੇ ਮਾਂ-ਬਾਪ ਨੂੰ ਵੀ ਸਹੀ ਟਾਈਮ ਦਿੰਦੇ ਨੇ ਤੇ ਆਪਣੇ ਪਰਿਵਾਰ ਨੂੰ ਸਹੀ ਚਲਾਉਂਦੇ ਨੇ, ਆਪਣੇ ਪਰਿਵਾਰ ਨੂੰ ਅੱਗੇ ਤੱਕ ਹੱਸਦਾ ਵਸਦਾ ਲੈ ਕੇ ਚੱਲਦੇ ਨੇ। ਦੋਸਤੋ, ਮਾਂ-ਬਾਪ ਨੂੰ ਟਾਈਮ ਦੇਣਾ ਵਿਆਹ ਤੋਂ ਬਾਅਦ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਸਗੋਂ ਸਾਡਾ ਫਰਜ਼ ਬਣਦਾ ਹੈ ਕਿ ਮਾਂ-ਬਾਪ ਨਾਲ ਅਸੀਂ ਹਮੇਸ਼ਾ ਖੜੇ ਰਹੀਏ ਤੇ ਉਹਨਾਂ ਨੂੰ ਆਪਣੇ ਪਿਆਰ ਦਾ ਅਹਿਸਾਸ ਕਰਾਈਏ। ਸਾਡੇ ਮਾਂ-ਬਾਪ ਤਾਂ ਸਿਰਫ ਦੋ ਗੱਲਾਂ ਦੇ ਨਾਲ ਹੀ ਖੁਸ਼ ਹੋ ਜਾਂਦੇ ਨੇ। ਜੇ ਅਸੀਂ ਉਹਨਾਂ ਨੂੰ ਖੁਸ਼ ਰੱਖਦੇ ਹਾਂ, ਪਰਿਵਾਰ 'ਚ ਬੈਲੈਂਸ ਬਣਾ ਕੇ ਰੱਖਦੇ ਹਾਂ, ਤਾਂ ਪਰਿਵਾਰ ਬਹੁਤ ਹੀ ਖੁਸ਼ੀਆਂ ਵਿੱਚ ਰਹਿੰਦਾ ਹੈ। ਕਿਹਾ ਵੀ ਜਾਂਦਾ ਹੈ ਕਿ ਜਿਸ ਘਰ ਦੇ ਵਿੱਚ ਬੱਚੇ, ਔਰਤ, ਬਜ਼ੁਰਗ ਖੁਸ਼ ਰਹਿੰਦੇ ਨੇ, ਉਸ ਘਰ ਦੇ ਵਿੱਚ ਕੋਈ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਮਾਂ-ਬਾਪ ਦੇ ਖੁਸ਼ ਹੋਣ ਦੇ ਨਾਲ ਨਾਲ ਸਾਰੇ ਰਿਸ਼ਤੇ ਖੁਸ਼ ਵੀ ਹੋ ਜਾਂਦੇ ਨੇ, ਜੁੜੇ ਵੀ ਰਹਿੰਦੇ। ਸਾਡਾ ਅਗਲਾ ਇੰਪੋਰਟੈਂਟ ਰਿਸ਼ਤਾ ਹੈ ਆਪਣੇ ਆਪ ਦੇ ਨਾਲ, ਸਾਡਾ ਆਪਣਾ ਖੁਦ ਦਾ ਲਾਈਫ ਸਟਾਈਲ। ਦੋਸਤੋ, ਹੁਣ ਤੱਕ ਤਾਂ ਅਸੀਂ ਕੀਤੀ ਪਰਿਵਾਰ ਦੀ ਗੱਲ ਕਿ ਹਰ ਇੱਕ ਰਿਸ਼ਤੇ ਨੂੰ ਸਮਾਂ ਦੇਣਾ ਕਿੰਨਾ ਜ਼ਰੂਰੀ ਹੈ ਅਤੇ ਇਸ ਦਾ ਸਾਡੇ ਕੰਮ ਦੇ ਉੱਪਰ ਕਿੰਨਾ ਅਸਰ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਤੁਹਾਡੀ ਜੀਵਨ ਸ਼ੈਲੀ, ਯਾਨੀ ਕਿ ਤੁਹਾਡੇ ਲਾਈਫ ਸਟਾਈਲ। ਤੁਹਾਡਾ ਲਾਈਫ ਸਟਾਈਲ ਵੀ ਤੁਹਾਡੇ ਸਕਸੈਸ ਦਾ ਬਹੁਤ ਵੱਡਾ ਪਾਰਟ ਹੈ। ਇਸ ਲਈ ਆਪਣੇ ਸਰੀਰ ਅਤੇ ਮਨ ਦੀ ਸਿਹਤ ਤੇ ਵੀ ਪੂਰਾ ਧਿਆਨ ਦਿਓ। ਲਾਈਫ ਸਟਾਈਲ ਸਹੀ ਕਰਨ ਦੇ ਲਈ ਡੇਲੀ ਯੋਗਾ ਤੇ ਵਰਕਆਊਟ ਤੇ ਧਿਆਨ ਦਿਓ ਤਾਂ ਕਿ ਤੁਹਾਡਾ ਮਨ ਸ਼ਾਂਤ ਰਹੇ, ਤੇ ਤੁਸੀਂ ਅੱਛੀ ਪ੍ਰੋਡਕਟਿਵਿਟੀ ਦੇ ਪਾਓ, ਜੋ ਕਿ ਤੁਹਾਡੇ ਬਿਜ਼ਨਸ ਤੇ ਕੰਸੰਟਰੇਟ ਕਰਨ ਲਈ ਤੁਹਾਡੀ ਮਦਦ ਕਰੇਗਾ। ਇਸ ਦਾ ਰਿਜ਼ਲਟ ਇਹ ਹੋਵੇਗਾ ਕਿ ਤੁਹਾਡਾ ਬਿਜ਼ਨਸ ਗਰੋ ਕਰੇਗਾ ਜਾਂ ਤੁਸੀਂ ਜੋ ਵੀ ਕੰਮ ਕਰਦੇ ਹੋ, ਉਸ ਦੇ ਵਿੱਚ ਤੁਹਾਨੂੰ ਤਰੱਕੀ ਮਿਲੇਗੀ। ਯੋਗਾ ਦੇ ਨਾਲ ਹੀ ਸਿਹਤਮੰਦ ਖੁਰਾਕ, ਵਧੀਆ ਨੀਂਦ, ਸਰੀਰਕ ਕਸਰਤ ਨੂੰ ਆਪਣੀ ਡੇਲੀ ਰੂਟੀਨ ਵਿੱਚ ਸ਼ਾਮਿਲ ਕਰੋ। ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਤੁਹਾਡਾ ਮੂਡ ਫਰੈਸ਼ ਕਰਨ ਦੇ ਵਿੱਚ ਤੁਹਾਡੀ ਹੈਲਪ ਕਰਨਗੀਆਂ ਅਤੇ ਇੰਟਰਨਲ ਹੈਪੀਨੈਸ ਦੇਣ ਵਿੱਚ ਵੀ ਤੁਹਾਡੀ ਹੈਲਪ ਕਰਨਗੀਆਂ। ਜਿਹੜਾ ਵਿਅਕਤੀ ਅੰਦਰ ਤੋਂ ਹੀ ਖੁਸ਼ ਹੁੰਦਾ ਹੈ, ਜਿਸ ਦਾ ਦਿਨ ਐਕਟਿਵਨੈਸ ਤੋਂ ਸ਼ੁਰੂ ਹੁੰਦਾ ਹੈ, ਉਸ ਦੀ ਲਾਈਫ ਆਪਣੇ ਆਪ ਹੀ ਖੁਸ਼ੀਆਂ ਨਾਲ ਭਰ ਜਾਂਦੀ ਹੈ ਅਤੇ ਉਸ ਦੀ ਜ਼ਿੰਦਗੀ ਦਾ ਹਰ ਇੱਕ ਦਿਨ ਸੋਹਣਾ ਬਣ ਜਾਂਦਾ ਹੈ। ਦੋਸਤੋ, ਕੰਮ ਨੂੰ ਸਹੀ ਕਰਨ ਦੇ ਲਈ ਤੁਹਾਡਾ ਮਨ ਖੁਸ਼ ਹੋਣਾ ਬਹੁਤ ਜ਼ਰੂਰੀ ਹੈ। ਮਨ ਤੁਹਾਡਾ ਤਾਂ ਹੀ ਖੁਸ਼ ਰਹੇਗਾ ਜੇ ਤੁਹਾਡਾ ਪਰਿਵਾਰ, ਤੁਹਾਡੀ ਫੈਮਿਲੀ ਖੁਸ਼ ਰਹੇਗੀ। ਬਿਜ਼ਨਸ ਤੋਂ ਪਿੱਛੇ ਹਟ ਕੇ ਮੈਂ ਇਹ ਵੀਡੀਓ ਇਸ ਕਰਕੇ ਬਣਾਈ ਹੈ ਤਾਂ ਕਿ ਤੁਸੀਂ ਆਪਣੇ ਬਿਜ਼ਨਸ ਨੂੰ ਸਹੀ ਮਾਇਨੇ ਵਿੱਚ ਗਰੋ ਕਰ ਸਕੋ ਅਤੇ ਹਰ ਇੱਕ ਪਰੇਸ਼ਾਨੀ ਤੋਂ ਰਹਿਤ ਤੁਸੀਂ ਸਿਰਫ ਤੇ ਸਿਰਫ ਆਪਣੇ ਬਿਜ਼ਨਸ ਤੇ ਧਿਆਨ ਦੇ ਪਾਓ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਤੇ ਇਸ ਦੇ ਵਿੱਚ ਦਿੱਤੇ ਸੁਝਾਅ ਪਸੰਦ ਆਏ ਹੋਣ ਅਤੇ ਤੁਸੀਂ ਇਸ ਨੂੰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਵੀ ਕਰੋਗੇ ਔਰ ਖੁਸ਼ੀ ਦੇ ਨਾਲ ਆਪਣੀ ਜੌਬ, ਆਪਣੇ ਬਿਜ਼ਨਸ ਨੂੰ ਅੱਗੇ ਤੱਕ ਲੈ ਕੇ ਜਾਓ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।